ਉਦੇ ਸਿੰਘ ਘੁੜਿਆਣਾ ਜੀ, ਸਾਬਕਾ ਜ਼ਿਲ੍ਹਾ ਪ੍ਰਧਾਨ ਫਾਜ਼ਿਲਕਾ।
ਕੀ ਘਟਨਾਕ੍ਰਮ ਸੀ ਜਿਹੜਾ ਰਾਤ ਜਿਸ ਟਾਈਮ ਡੱਲੇਵਾਲ ਸਾਹਿਬ ਨੂੰ ਗ੍ਰਿਫਤਾਰੀ ਕਰਕੇ ਲੈ ਕੇ?
ਉਸ ਵੇਲੇ ਮੈਂ ਅੰਦਰ ਸੁੱਤਾ ਹੋਇਆ, ਮੈਂ ਡੇਢ ਵਜੇ ਸੁੱਤਾ। ਡੇ- ਪਹਿਲਾਂ ਪਹਿਰੇ ਤੇ ਸੀ, ਡੇਢ ਵਜੇ ਮੈਂ ਅੰਦਰ ਜਾ ਕੇ ਪਿਆ ਤੇ ਢਾਈ ਵਜੇ ਕੋਈ ਪੌਣੇ ਕੁ ਤਿੰਨ ਵਜੇ ਇਹ ਘਟਨਾਕ੍ਰਮ, ਜਦੋਂ ਆਹ ਆਵਾਜ਼ ਸੁਣੀ ਮੈਨੂੰ ਦਰਵਾਜ਼ਾ ਭੰਨਣ ਦੀ, ਉਸ ਵੇਲੇ ਮੈਂ ਉੱਠਿਆ। ਉੱਠ ਕੇ ਵੀ ਵੇਖਿਆ ਤੇ ਉਹ ਮਤਲਬ ਇੱਥੇ ਪੁਲਿਸ ਹੀ ਪੁਲਿਸ ਖੜੀ ਸੀ ਤੇ ਮੈਨੂੰ ਅੰਦਰੋਂ ਹੀ ਫੜ ਕੇ ਲੈ ਆਏ। ਮੈਂ ਮਤਲਬ ਜਾਕਟ ਲੱਥੀ ਹੋਈ ਸੀ, ਸਿਰ ਤੇ ਮੇਰੇ ਪਰਨਾ ਤੇ ਸਾਫ ਮਫਲਰ ਸੀ। ਉਸੇ ਤਰ੍ਹਾਂ ਉੱਠਿਆ ਤੇ ਜੈਕਟ ਪਾਈ ਤੇ ਉੱਠਿਆ ਤੇ ਮੈਨੂੰ ਆ ਕੇ ਤਿੰਨ ਜਣਿਆਂ ਨੇ ਬਾਹਾਂ ਫੜ ਲਈਆਂ ਮੇਰੀਆਂ। ਦੋ ਨੇ ਬਾਹਾਂ ਫੜ ਲਈਆਂ, ਤੀਜਾ ਮੈਨੂੰ ਧੱਕਾ ਲਾਉਣ ਲੱਗ ਗਿਆ। ਮੈਨੂੰ ਬੂਟ ਵੀ ਨਹੀਂ ਪਾਉਣ ਦਿੱਤੇ ਕਿਉਂਕਿ ਮੇਰਾ ਫੇਸ ਡੱਲੇਵਾਲ ਸਾਹਿਬ ਦੇ ਨਾਲ ਥੋੜ੍ਹਾ ਜਿਹਾ ਮਿਲਦਾ ਹੈ ਤੇ ਉਹ ਮੈਨੂੰ ਡੱਲੇਵਾਲ ਸਾਹਿਬ 'ਚ ਸ- ਸਮਝ ਕੇ ਲੈ ਗਏ। ਉੱਥੋਂ ਫਿਰ ਡੱਲੇਵਾਲ ਸਾਹਿਬ ਨੂੰ ਉੱਥੇ ਅੱਗੇ ਲੈ ਗਏ ਸੀ ਤੇ ਮੈਂ ਥੋੜ੍ਹਾ ਪਿੱਛੇ ਪਿੱਛੇ ਮੈਨੂੰ ਲਈ ਜਾ ਰਹੇ ਸੀ। ਇੱਥੇ ਆ ਕੇ ਮੈਨੂੰ ਕੋਈ- ਮੈਨੂੰ ਕਹਿੰਦੇ, ਤੁਸੀਂ ਕੌਣ ਹੋ ਜੀ? ਮੈਂ ਕਿਹਾ ਉਦੇ ਸਿੰਘ ਘੁੜਿਆਣਾ, ਜ਼ਿਲ੍ਹਾ ਸਾਬਕਾ ਜ਼ਿਲ੍ਹਾ ਪ੍ਰਧਾਨ ਫਾਜ਼ਿਲਕਾ। ਉਹ ਮੇਰੇ ਬੂਟ ਉੱਥੇ ਸਿੱਟ ਤੇ ਉਹਨੇ ਮੇਰਾ ਮੋਬਾਈਲ ਕੱਢ ਕੇ, ਉਹ ਤੋਂ ਮੋਬਾਈਲ ਪਹਿਲੇ ਕੱਢ ਲਿਆ ਸੀ ਉੱਥੋਂ ਅੰਦਰ ਕੱਢ ਕੇ ਮੋਬਾਈਲ ਤੇ ਉਹ ਤੁਰ ਗਏ।
ਮੋਬਾਈਲ ਤੁਹਾਡਾ ਲੈ ਗਏ ਨੇ ਹੁਣ?
ਮੋਬਾਈਲ ਲੈ ਗਏ ਤੇ ਆਪਣਾ ਬੂਟ ਮੇਰੇ ਇੱਥੇ ਰੱਖ ਗਏ, ਮੈਂ ਬੂਟ ਪਾ ਲਏ।
ਦ੍ਰਿੜ ਇਰਾਦੇ ਵਾਲੇ ਆ, ਐ ਨਹੀਂ ਹੈਗਾ ਵੀ ਉਹਨਾਂ ਨੂੰ।